ਫਿਰ ਵੀ ਆਪਾਂ ਆਈਡੀਆ ਲਾਈਏ ਤਾਂ 10 ਤੋਂ 11 ਮਹੀਨਿਆਂ ਦੀ ਜਿਹੜੀ ਵੱਛੀ ਹੈ, ਉਹ ਟੀਕਾ ਪਾਉਣ ਲਈ ਤਿਆਰ ਹੋ ਜਾਂਦੀ ਸਹੀ।
ਠੀਕ ਹੈ।
ਅੱਜ ਕੱਲ੍ਹ ਰੁਝਾਨ ਹੁੰਦਾ ਕਿ ਪਹਿਲੀ ਕੱਚੀ ਪੱਕੀ ਹੀਟ ਛਡਾ ਦਿੰਦੇ ਆ, ਤਾਂ ਉਦਾਂ ਹੀ ਛਡਾਉਣ ਦੀ ਲੋੜ ਨਹੀਂ। ਬਹੁਤ ਪਹਿਲੀ ਹੀਟ ਦੇ ਉੱਤੇ ਪਸ਼ੂ ਖੁੱਲ ਕੇ ਬੋਲੂਗਾ।
ਠੀਕ ਹੈ।
ਪ੍ਰੋਪਰ ਬੱਚੇਦਾਨੀ ਤਿਆਰ ਹੋਈ ਹੋਊਗੀ। ਡਾਕਟਰ ਸਾਹਿਬ ਤੁਹਾਨੂੰ ਇਹ ਗੱਲ ਨਹੀਂ ਕਹਿਣਗੇ ਕਿ ਇਹਦੀ ਬੱਚੇਦਾਨੀ ਕਮਜ਼ੋਰ ਆ, ਆਪਾਂ ਟੀਕਾ ਅਗਲੀ ਵਾਰੀ ਭਰਦੇ ਆ। 2 ਤੋਂ 2.5 ਮਹੀਨਿਆਂ ਦੇ ਵਿੱਚ ਵਿੱਚ ਪਸ਼ੂ ਜਿਹੜਾ ਵਾ ਹਰੇ ਚਾਰੇ ਦੇ ਉੱਤੇ ਆ ਜਾਂਦਾ।
ਠੀਕ ਆ ਬਈ।
ਉੱਥੋਂ ਹੀ ਆਪਾਂ ਇਹ ਪ੍ਰੋਡਕਟ ਸ਼ੁਰੂ ਕਰਦੇ ਆ ਜੀ, ਪਿਊਬਰੇਟ।
ਠੀਕ ਆ। ਅੱਜ ਦੀ ਵੀਡੀਓ ਦੇ ਵਿੱਚ ਬਈ ਆਪਾਂ ਨੂੰ ਇੱਕ ਤਾਂ ਵੱਛੀਆਂ ਦੀ ਗਰੋਥ ਤੇ ਇੱਕ ਅਡਰ ਦੀ ਡਿਵੈਲਪਮੈਂਟ ਤੇ ਇੱਕ ਆਪਾਂ ਵੀ ਮਤਲਬ ਜਿਹੜੀਆਂ ਵੀ ਠੰਡਾ ਟੀਕਾ ਲਾਉਣਾ, ਉਹ ਚੀਜ਼ਾਂ ਬਾਰੇ ਗੱਲ ਕਰਾਂਗੇ। ਸਾਰਿਆਂ ਨਾਲੋਂ ਪਹਿਲਾਂ ਆਪਾਂ ਵੱਛੀਆਂ ਦੀ ਜਿਹੜੇ ਗਰੋਥ ਦੇ ਪ੍ਰੋਡਕਟ ਆ, ਆਪਾਂ ਨੂੰ ਉਹਦੇ ਬਾਰੇ ਜਾਣਕਾਰੀ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ। ਮੈਂ ਐਨੀਮਿਕਸ ਫਾਰਮਾ ਕੰਪਨੀ ਤੋਂ ਬਿਲੋਂਗ ਕਰਦਾ ਜੀ ਔਰ ਐਨੀਮਿਕਸ ਫਾਰਮਾ ਜਿਹੜੀ ਕੰਪਨੀ ਹੈ, ਉਹ ਨਿਊਟ੍ਰੀਸ਼ਨ ਬੇਸਡ ਕੰਪਨੀ ਹੈ ਜੀ, ਯਾਨੀ ਕਿ ਪਸ਼ੂਆਂ ਨੂੰ ਆਪਦੇ ਫੀਡ ਸਪਲੀਮੈਂਟ ਦੇ ਪ੍ਰੋਡਕਟਾਂ ਦੇ ਰਾਹੀਂ ਬਿਮਾਰੀਆਂ ਤੋਂ ਬਚਾਉਣ ਦੇ ਲਈ ਹੀ ਕੰਮ ਕਰਦੇ ਹਾਂ ਅਸੀਂ। ਸਾਡਾ ਕੋਈ ਵੀ ਇੰਜੈਕਟੇਬਲ ਜਾਂ ਐਂਟੀਬਾਇਓਟਿਕ ਨਹੀਂ ਆਉਂਦਾ। ਅਸੀਂ ਫਾਰਮਰ ਨੂੰ ਪ੍ਰੋਪਰ ਗਾਈਡਲਾਈਨ ਦੇ ਲਈ ਪ੍ਰੋਪਰ ਪੰਜਾਬੀ ਦੀ ਬੁੱਕ ਵੀ ਪ੍ਰੋਵਾਈਡ ਕਰਦੇ ਹਾਂ, ਜਿਹਦੇ ਵਿੱਚ ਸਾਰੀ ਹੀ ਜਾਣਕਾਰੀਆਂ ਲਿਖੀਆਂ ਹੋਈਆਂ ਕਿ ਕਿਹੜੇ ਕਿਹੜੇ ਮਤਲਬ ਦੀ ਦਵਾਈ ਹੈ, ਕਿੱਥੋਂ ਕਿਵੇਂ ਦੇਣੀ ਆ। ਜੰਮਣ ਤੋਂ ਲੈ ਕੇ ਪਸ਼ੂ ਦੇ ਐਂਡ ਤੱਕ ਦੇ, ਸੂਏ ਤੱਕ ਦੇ, ਤਿਆਰ ਕਰਨ ਨੂੰ ਐਂਡ ਤੱਕ ਦੇ ਪ੍ਰੋਪਰ ਪ੍ਰੋਡਕਟ ਆਉਂਦੇ ਸਾਡੇ ਸਾਰੇ।
ਠੀਕ ਹੈ।
ਅੱਜ ਜਿਹੜੀ ਤੁਸੀਂ ਗੱਲ ਕੀਤੀ ਹੈ ਜੀ, ਅਸੀਂ ਮੇਨ ਗੱਲ ਕਰਾਂਗੇ ਜੀ ਪਿਊਬਰੇਟ ਪਾਊਡਰ ਦੀ।
ਹਾਂਜੀ।
ਤੁਸੀਂ ਦੇਖਿਆ ਜੀ, ਜ਼ਿਆਦਾਤਰ ਕੀ ਹੈ, ਪੰਜਾਬ ਦੇ ਵਿੱਚ ਫਾਰਮਿੰਗ ਬਹੁਤ ਘਟ ਗਈ ਹੈ, ਠੀਕ ਹੈ। ਯੰਗ ਜਿਹੜੇ ਬੰਦੇ ਆ ਉਹ ਕਰਦੇ ਨਹੀਂ ਔਰ ਜਿਹੜੇ ਹੈਗੇ ਆ ਉਹ ਬਾਹਰ ਜਾਈ ਜਾਂਦੇ ਆ।
ਠੀਕ ਹੈ।
ਠੀਕ ਹੈ, ਇਸ ਕਰਕੇ ਇਸ ਧੰਦੇ ਨੂੰ ਲਾਭਕਾਰੀ ਬਣਾਉਣ ਦੇ ਲਈ ਚੀਜ਼ ਚਾਹੀਦਾ ਹੈ ਕਿ ਜਿਹੜਾ ਆਪਣਾ ਪਸ਼ੂ ਸੂੰਦਾ ਹੈ, ਠੀਕ ਹੈ, ਉਹਦੀ ਜਿਹੜੀ ਪ੍ਰੋਡਕਸ਼ਨ ਹੈ ਉਹਨੂੰ ਜਲਦੀ ਤਿਆਰ ਕੀਤਾ ਜਾਵੇ, ਉਹਦਾ ਰਵਾ ਤਿਆਰ ਕੀਤਾ ਜਾਵੇ ਤੇ ਉਹਦੇ ਰਵੇ ਤੋਂ ਹੀ ਆਪਾਂ ਗਾਂਹ ਮੁਨਾਫਾ ਲੈ ਸਕਦੇ ਹਾਂ।
ਹਾਂਜੀ ਬਈ। ਠੀਕ ਹੈ।
ਇਸ ਦੇ ਲਈ ਕੀ ਹੈ, ਆਪਣਾ ਪ੍ਰੋਡਕਟ ਆਂਦਾ ਪਿਊਬਰੇਟ।
ਠੀਕ ਹੈ।
ਤੁਸੀਂ ਦੇਖਿਆ ਹੁਣ ਇੰਨੀ ਐਡਵਾਂਸ ਟੈਕਨੋਲੋਜੀ ਹੋ ਗਈ ਹੈ, AI ਦਾ ਜ਼ਮਾਨਾ ਆ ਗਿਆ ਹੈ, ਠੀਕ ਹੈ, ਤਾਂ ਸੀਮਨ ਬਹੁਤ ਵਧੀਆ ਵਧੀਆ ਆ ਰਹੇ ਆ।
ਹਾਂਜੀ।
ਫਾਰਮਰ ਸੀਮਨ ਦਾ ਵਧੀਆ ਪ੍ਰਭਾਵ ਲੈਂਦਾ ਹੈ। ਜਦੋਂ ਉਹਦੇ ਉੱਤੋਂ ਵਧੀਆ ਕੱਟੀ ਜਾਂ ਵੱਛੀ ਆ ਜਾਂਦੀ ਹੈ, ਉਸ ਤੋਂ ਬਾਅਦ ਉਹਨੂੰ ਗਾਈਡ ਕਰਨ ਲਈ ਪ੍ਰੋਪਰ ਨਹੀਂ ਹੁੰਦਾ ਕਿ ਉਹ ਕਿਹੜਾ ਪ੍ਰੋਡਕਟ ਪਾਵੇ ਜਿਸ ਨਾਲ ਜਿਹੜੀ ਉਹਦੀ ਵੱਛੀ ਆ ਪ੍ਰੋਪਰ ਤਿਆਰ ਹੋਵੇ ਤੇ ਰਿਜ਼ਲਟ ਮਿਲੇ, ਘੱਟ ਪੈਸੇ ਦੇ ਵਿੱਚ ਜ਼ਿਆਦਾ ਮੁਨਾਫਾ ਆਵੇ।
ਠੀਕ ਆ ਬਈ।
ਤਾਂ ਇਸ ਦੇ ਲਈ ਆਪਣਾ ਪ੍ਰੋਡਕਟ ਆਉਂਦਾ ਜੀ ਪਿਊਬਰੇਟ ਪਾਊਡਰ।
ਠੀਕ ਆ ਬਈ ਜੇ ਆਪਾਂ
ਪਿਊਬਰ ਮੈਨੇ ਗਰੋਥ, ਏਡ ਮੈਨੇ ਖੁਰਾਕ।
ਠੀਕ ਆ ਬਈ।
ਠੀਕ ਹੈ ਜੀ, ਪਿਊਬਰ ਮੈਨੇ ਜਵਾਨੀ, ਏਡ ਮਤਲਬ ਖੁਰਾਕ, ਜਵਾਨੀ ਦੀ ਖੁਰਾਕ ਪਿਊਬਰੇਟ ਪਾਊਡਰ।
ਠੀਕ ਆ ਬਈ। ਤੇ ਆਪਾਂ ਬਈ ਇਹ ਕਿੰਨੀ ਉਮਰ ਤੋਂ ਸਟਾਰਟ ਕਰ ਸਕਦੇ ਇਹਨੂੰ ਪਾਉਣਾ ਆਪਾਂ?
ਜੀ ਦੇਖੋ ਜੀ, ਪਹਿਲਾਂ ਤਾਂ ਜਦੋਂ ਬੱਚਾ ਪਸ਼ੂ ਜੰਮਦਾ ਹੈ, ਠੀਕ ਹੈ ਜੀ, ਤਾਂ ਪਹਿਲੇ ਦਿਨ ਤਾਂ ਪਹਿਲਾਂ ਮਾਂ ਦਾ ਦੁੱਧ ਹੀ ਜਿਹੜਾ ਵਧੀਆ ਹੁੰਦਾ ਹੈ।
ਠੀਕ ਆ ਬਈ।
ਜਦੋਂ 10 ਤੋਂ 15 ਦਿਨ ਮਾਂ ਦਾ ਦੁੱਧ ਮਿਲ ਗਿਆ, ਉਸ ਤੋਂ ਬਾਅਦ ਉਹਨੂੰ ਆਪਣਾ ਬੀ ਕੰਪਲੈਕਸ ਆਉਂਦਾ ਹੈ।
ਠੀਕ ਆ ਬਈ।
ਠੀਕ ਹੈ ਜੀ, ਉਹ ਦੋ। ਕਿਉਂ? ਕਿਉਂਕਿ ਪਸ਼ੂ ਦੇ ਵਿੱਚ ਹਰੇਕ ਤੱਤ ਮਿਲਦੇ ਆ ਦੁੱਧ ਵਿੱਚ, ਪਸ਼ੂ ਨੂੰ ਨਹੀਂ ਮਿਲਦਾ ਤਾਂ ਆਇਰਨ ਨਹੀਂ ਮਿਲਦਾ, ਤਾਂ ਆਇਰਨ ਨਹੀਂ ਮਿਲਦਾ, ਪ੍ਰੋਪਰ ਖੂਨ ਨਹੀਂ ਬਣਦਾ।
ਠੀਕ ਆ ਬਈ।
ਸ਼ਾਕਾਹਾਰੀ ਪਸ਼ੂ ਦਾ ਖੂਨ ਵੀ ਉਦੋਂ ਪ੍ਰੋਪਰ ਬਣਨਾ ਸ਼ੁਰੂ ਹੁੰਦਾ ਜਦੋਂ ਉਹ ਪੱਠਿਆਂ ਦੇ ਉੱਤੇ ਆ ਜਾਂਦਾ ਜਾਂ ਚਾਰਾ ਚਾਰੀ ਤੇ ਆ ਜਾਂਦਾ।
ਠੀਕ ਆ ਬਈ।
ਠੀਕ ਹੈ ਜੀ, 2 ਤੋਂ 2.5 ਮਹੀਨਿਆਂ ਦੇ ਵਿੱਚ ਵਿੱਚ ਪਸ਼ੂ ਜਿਹੜਾ ਵਾ ਹਰੇ ਚਾਰੇ ਦੇ ਉੱਤੇ ਆ ਜਾਂਦਾ।
ਠੀਕ ਆ ਬਈ।
ਉੱਥੋਂ ਹੀ ਆਪਾਂ ਇਹ ਪ੍ਰੋਡਕਟ ਸ਼ੁਰੂ ਕਰਦੇ ਆ ਜੀ ਪਿਊਬਰੇਟ।
ਠੀਕ ਆ ਬਈ।
ਇਸ ਪ੍ਰੋਡਕਟ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਜਿਹੜੀ ਜ਼ਰੂਰਤ ਦੀ ਚੀਜ਼ਾਂ ਹੈਗੀਆਂ ਗਰੋਥ ਵਾਸਤੇ, ਸਾਰੀਆਂ ਇੰਕਲੂਡ ਕੀਤੀਆਂ।
ਠੀਕ ਆ।
ਜਿਵੇਂ ਕਿ ਕੈਲਸ਼ੀਅਮ, ਫਾਸਫੋਰਸ, ਇਹ ਹੱਡੀਆਂ ਦੇ ਢਾਂਚੇ ਨੂੰ ਮਜ਼ਬੂਤ ਕਰਦਾ ਹੈ, ਉਹਨਾਂ ਦੀ ਗਰੋਥ ਕਰਾਉਂਦਾ ਹੈ, ਕੱਦ ਕਾਠ ਵਧਾਉਂਦਾ ਹੈ ਜੀ, ਨਾਲ ਦੀ ਨਾਲ ਉਹਨਾਂ ਦੇ ਬੋਡੀ weight ਨੂੰ ਵੀ ਵਧਾਉਣ ਦੇ ਵਿੱਚ ਮਦਦ ਕਰਦਾ ਹੈ।
ਠੀਕ ਆ ਬਈ। ਠੀਕ ਹੈ।
ਇਸ ਤੋਂ ਇਲਾਵਾ ਟਰੇਸ ਮਿਨਰਲਸ ਦਿੱਤੇ ਹੋਏ, ਜਿਵੇਂ ਜ਼ਿੰਕ, ਮੈਗਨੀਜ਼, ਕੋਪਰ, ਇਹ ਚਿਲੇਸ਼ਨ ਫਾਰਮ ਦੇ ਵਿੱਚ ਦਿੱਤੇ ਹੋਏ ਆ, ਤਾਂ ਕਿ ਪਸ਼ੂ ਦੇ ਅੰਦਰਲੀ ਜੋ ਵੀ ਕਾਰਗੁਜ਼ਾਰੀ ਹੈਗੀ ਆ, ਸਹੀ ਤਰੀਕੇ ਨਾਲ ਪਰਫੈਕਟਲੀ ਹੁੰਦੀ ਰਹੇ।
ਠੀਕ ਹੈ।
ਲਾਸਟ ਇਹਦੇ ਵਿੱਚ ਕੀ ਹੈ ਜੀ, ਵਿਟਾਮਿਨਸ ਦਿੱਤੇ, ਵਿਟਾਮਿਨ A, D, E ਤੇ 3 E।
ਠੀਕ ਆ।
ਤਾਂ ਉਹ ਕੀ ਹੈ ਜੀ, ਪਸ਼ੂ ਨੂੰ ਪ੍ਰੋਪਰ ਆਰਗਨ ਡਿਵੈਲਪ ਕਰਨ ਦੇ ਵਿੱਚ, ਹੀਟ ਵਿੱਚ ਲੈ ਕੇ ਆਉਣ ਦੇ ਵਿੱਚ, ਕਾਰਗੁਜ਼ਾਰੀ ਦੇ ਵਿੱਚ ਹੈਲਪ ਮਦਦ ਕਰਦੇ ਆ।
ਠੀਕ
ਇਹਦੇ ਵਿੱਚ ਆਪਾਂ ਮੱਛੀ ਦਾ ਤੇਲ, ਓਮੇਗਾ 3 ਤੇ 6 ਫੈਟੀ ਐਸਿਡ ਵੀ ਦਿੱਤਾ ਹੋਇਆ।
ਠੀਕ ਆ ਬਾਈ।
ਇਹਦਾ ਬੈਨੀਫਿਟ ਕੀ ਹੁੰਦਾ ਜੀ? ਇਹ ਰੀਪਰੋਡਕਟਿਵ ਆਰਗਨ ਦੇ ਉੱਤੇ ਕੰਮ ਕਰਦਾ ਹੈ, ਯਾਨੀ ਕਿ ਜਿਹੜੇ ਅੰਦਰੂਨੀ ਅੰਗ ਆਪਾਂ ਕਹਿ ਦਿੰਦੇ ਹਾਂ।
ਠੀਕ ਆ ਬਾਈ।
ਜਿਹੜੀ ਕੱਟੀ ਵੱਛੀ ਹੈ ਜੀ, ਉਹਨਾਂ ਦੇ ਤਾਂ ਪ੍ਰੋਪਰ ਫੋਲੀਕਲ ਟਿਊਬ ਬਣਾਊਗਾ, ਆਂਡਿਆਂ ਸਾਈਜ਼ ਮੈਚੁਰ ਕਰੂਗਾ, ਰਿੰਗ ਵਧੀਆ ਬਣਨਗੇ ਜੀ।
ਠੀਕ ਆ। ਠੀਕ ਆ ਬਾਈ। ਠੀਕ ਆ।
ਤੇ ਜਿਵੇਂ ਆਪਾਂ ਅੱਜ ਕੱਲ੍ਹ ਰੁਝਾਨ ਹੁੰਦਾ ਕਿ ਪਹਿਲੀ ਕੱਚੀ ਪੱਕੀ ਹੀਟ ਛਡਾ ਦਿੰਦੇ ਆ, ਤਾਂ ਉਦਾਂ ਹੀ ਛਡਾਉਣ ਦੀ ਲੋੜ ਨਹੀਂ।
ਹਾਂ ਬਈ।
ਬਹੁਤ ਪਹਿਲੀ ਹੀਟ ਦੇ ਉੱਤੇ ਪਸ਼ੂ ਖੁੱਲ ਕੇ ਬੋਲੂਗਾ, ਪ੍ਰੋਪਰ ਬੱਚੇਦਾਨੀ ਤਿਆਰ ਹੋਈ ਹੋਊਗੀ।
ਠੀਕ ਆ।
ਡਾਕਟਰ ਸਾਹਿਬ ਤੁਹਾਨੂੰ ਇਹ ਗੱਲ ਨਹੀਂ ਕਹਿਣਗੇ ਕਿ ਇਹਦੀ ਬੱਚੇਦਾਨੀ ਕਮਜ਼ੋਰ ਆ, ਆਪਾਂ ਟੀਕਾ ਅਗਲੀ ਵਾਰੀ ਭਰਦੇ ਆ।
ਠੀਕ ਆ।
ਦੂਸਰੀ ਚੀਜ਼, ਕਈਆਂ ਨੇ ਨਰ ਪਸ਼ੂ ਵੀ ਤਿਆਰ ਕਰਦੇ ਆ, ਤਾਂ ਉਹਨਾਂ ਦਾ ਸਭ ਤੋਂ ਪਹਿਲਾਂ ਟੈਸਟੀਕਲ ਸਾਈਜ਼ ਤੋਂ ਪਛਾਣੇ ਜਾਂਦੇ ਆ।
ਹਾਂਜੀ ਠੀਕ ਆ ਬਈ।
ਤਾਂ ਇਹ ਟੈਸਟੀਕਲ ਸਾਈਜ਼ ਬਣਾਉਣ ਦੇ ਉੱਤੇ ਕੰਮ ਕਰਦਾ ਹੈ।
ਠੀਕ ਆ।
ਦੂਜਾ ਉਹਦਾ ਸਟੈਮਿਨਾ ਬਣਾਉਂਦਾ ਜੀ। ਤੀਸਰਾ ਸਪਰਮ ਦੀ ਕੁਆਲਿਟੀ ਕੁਆਂਟੀਟੀ ਪੂਰੀ ਬਣਾਉਂਦਾ ਹੈ।
ਠੀਕ।
ਲਾਸਟ ਉਤੇਜਨਾ ਵਿੱਚ ਪ੍ਰੋਪਰ ਰੱਖਦਾ ਹੈ। ਜਿਹੜੇ ਵੀ ਵੀਰ ਭਰਾ ਵੱਡੇ ਪਸ਼ੂਆਂ ਤੋਂ ਛੋਟ ਲੈ ਰਹੇ ਆ, ਠੀਕ ਹੈ, ਉਹ ਦੇਖਦੇ ਆ ਕਿ ਇੱਕ ਦੋ ਛੋਟ ਤੋਂ ਬਾਅਦ ਨੇੜੇ ਨਹੀਂ ਜਾਂਦੇ। ਤਾਂ ਜੇ ਤੁਸੀਂ ਪ੍ਰੋਪਰ ਪਿਊਬਰਟ ਨਾਲ ਦੇ ਰਹੇ ਹੋ ਤਾਂ ਪ੍ਰੋਪਰ ਤੜ ਦੇ ਵਿੱਚ ਰਹੂਗਾ ਜੀ, ਜਿੰਨੀ ਮਰਜ਼ੀ ਸਰਵਿਸ ਤੁਸੀਂ ਲੈ ਸਕਦੇ ਹੋ।
ਠੀਕ ਆ।
ਇਸ ਪ੍ਰੋਡਕਟ ਦੀ ਖੁਰਾਕ 40 ਗ੍ਰਾਮ ਹੈ ਸਿਰਫ।
40 ਗ੍ਰਾਮ।
ਚਾਹੇ ਉਹ 3 ਮਹੀਨੇ ਦਾ ਪਸ਼ੂ ਹੈ, ਚਾਹੇ ਉਹ 6 ਮਹੀਨੇ ਦਾ, ਚਾਹੇ ਸਾਲ ਦਾ, ਚਾਹੇ 3 ਸਾਲ ਦਾ।
ਠੀਕ ਹੈ।
40 ਗ੍ਰਾਮ ਹੀ ਕੰਮ ਕਰਦਾ ਜੀ।
ਤੇ ਆਪਾਂ ਕਿੰਨਾ ਕੁ ਪਾਉਣਾ ਜੀ ਆਪਾਂ ਪਸ਼ੂ ਨੂੰ, ਮਤਲਬ ਕਿੰਨੇ ਕੁ ਕਿਲੋ ਪਾਉਣਾ ਇੱਕ ਪਸ਼ੂ ਨੂੰ ਜੇ ਆਪਾਂ ਗੱਲ ਕਰੀਏ?
ਦੇਖੋ ਜੀ, ਵੱਛੀਆਂ ਜ਼ਿਆਦਾਤਰ, ਦੇਖੋ, ਛੋਟੇ ਬੱਚਿਆਂ ਦੇ ਵਿੱਚ ਭਾਰ ਮਾਇਨੇ ਕਰਦਾ ਹੈ, ਉਮਰ ਮਾਇਨੇ ਨਹੀਂ ਕਰਦੀ ਪਸ਼ੂ ਨੂੰ ਗੱਭਣ ਰਹਿਣ ਦੇ ਲਈ।
ਠੀਕ ਹੈ।
ਫਿਰ ਵੀ ਆਪਾਂ ਆਈਡੀਆ ਲਾਈਏ ਤਾਂ 10 ਤੋਂ 11 ਮਹੀਨਿਆਂ ਦੀ ਜਿਹੜੀ ਵੱਛੀ ਹੈ, ਉਹ ਟੀਕਾ ਪਾਉਣ ਲਈ ਤਿਆਰ ਹੋ ਜਾਂਦੀ ਸਹੀ।
ਠੀਕ ਹੈ। ਠੀਕ ਹੈ।
ਤਾਂ ਜੇ ਤੀਜੇ ਮਹੀਨੇ ਤੋਂ ਤੁਸੀਂ ਸਟਾਰਟ ਕਰਦੇ ਹੋ ਇਸ ਪ੍ਰੋਡਕਟ ਨੂੰ, ਥੋੜਾ ਸਿਰਫ 10 ਕਿਲੋ ਖਪਤ ਹੋਏਗਾ।
ਠੀਕ ਹੈ।
ਤਾਂ ਤੁਸੀਂ 10 ਕਿਲੋ ਖਪਤ ਹੋਣ ਤੱਕ ਤੁਹਾਡਾ ਪਸ਼ੂ ਪ੍ਰੋਪਰ ਤਿਆਰ ਹੋ ਕੇ ਹੀਟ ਵਿੱਚ ਆ ਜਾਏਗਾ।
ਠੀਕ ਹੈ।
ਜੇ ਕੱਟੀ ਦੀ ਗੱਲ ਕਰਦੇ ਤਾਂ ਉੱਥੇ 15 ਕਿਲੋ ਪਾਊਡਰ ਲੱਗ ਜਾਂਦਾ, ਯਾਨੀ 1.5 ਕੁ ਸਾਲ ਤੋਂ ਪਹਿਲਾਂ ਪਹਿਲਾਂ ਪਸ਼ੂ ਜਿਹੜਾ ਕੱਟੀ ਤਿਆਰ ਹੋ ਜਾਂਦੀ ਹੈ।
ਠੀਕ ਹੈ।
ਔਰ ਰੇਟ ਵਾਈਜ਼ ਬਹੁਤ ਵਾਜਿਬ ਹੈ ਜੀ।
ਠੀਕ ਹੈ।
ਖਾਸ ਗੱਲ ਕੀ ਹੈ ਜੀ, 40 ਗ੍ਰਾਮ ਦੀ ਡੋਜ਼ ਨੂੰ ਜੇ ਆਪਾਂ ਕੈਲਕੂਲੇਟ ਕਰੀਏ, ਫਾਰਮਰ ਦੇ ਹਿਸਾਬ ਨਾਲ ਦੇਖੀਏ ਵੀ ਕਿੰਨਾ ਲੱਗਦਾ ਹੈ, ਤਾਂ ਸਿਰਫ ਇੱਕ ਦਿਨ ਦਾ ਖਰਚਾ 9 ਰੁਪਏ ਜਾਂ 10 ਰੁਪਏ ਕੋਸਟ ਕਰਦਾ ਫਾਰਮਰ।
ਠੀਕ ਹੈ।
ਜੇ ਫਾਰਮਰ ਜ਼ਿਆਦਾਤਰ ਕੀ ਹੈ ਜੀ, ਫੀਡ ਦਿੰਦਾ ਹੈ, ਠੀਕ ਹੈ, ਹੋਰ ਜਿਵੇਂ ਕਰਦਾ 2.5-3 ਸਾਲ ਤੋਂ ਬਾਅਦ ਤਿਆਰ ਹੁੰਦੀ ਹੈ, ਤਾਂ ਤੁਸੀਂ ਕੋਸਟ ਮੰਨ ਕੇ ਚੱਲੋ, ਛੋਟਾ ਬੱਚਾ ਵੀ ਇੱਕ ਦਿਨ ਦੇ ਵਿੱਚ 50 ਤੋਂ 100 ਰੁਪਏ ਖਰਚਾ ਖਾਂਦਾ ਹੈ।
ਠੀਕ ਹੈ।
ਜੇ ਉਹ 1 ਸਾਲ 'ਚ ਤਿਆਰ ਹੁੰਦੀ ਹੈ ਤਾਂ ਫਾਰਮਰ ਦਾ 10 ਤੋਂ 15,000 ਰੁਪਏ ਖਰਚਾ ਆਇਆ। ਬਟ ਜੇ ਉਹੀ ਪਸ਼ੂ 3 ਸਾਲਾਂ 'ਚ ਤਿਆਰ ਹੁੰਦਾ ਪਿਆ ਤਾਂ ਫਾਰਮਰ ਨੂੰ 50,000 ਰੁਪਏ ਦੇ ਵਿੱਚ ਬੱਚਾ ਤਿਆਰ ਹੋਇਆ, ਉਨੀ ਦਾ ਪਸ਼ੂ ਦੀ ਕੋਸਟ ਨਹੀਂ ਬਣਦੀ।
ਠੀਕ ਹੈ।
ਤਾਂ ਇਹਦੇ 'ਚ ਕੀ ਹੈ, ਮੁੱਲ ਮੋੜਦਾ ਜੀ। ਜਿੰਨੀ ਜਲਦੀ ਪਸ਼ੂ ਗੱਭਣ ਹੋਏਗਾ, ਠੀਕ ਹੈ, ਤਿਆਰ ਹੋਏਗਾ, ਗੱਭਣ ਹੋਏਗਾ, ਤਾਂ ਅਗਲੇ ਸੂਏ ਲਈ ਉਹ ਵੀ ਨਾਲ ਹੋਊਗਾ ਤੇ ਆਪਣੇ ਨਾਲ ਰਵਾ ਰਲਾਊਗਾ।
ਠੀਕ ਹੈ। ਠੀਕ ਹੈ।
ਤੇ ਫਾਰਮਰ ਨੂੰ ਇਦਾਂ ਹੀ ਪ੍ਰੋਫਿਟ ਹੁੰਦਾ ਜੀ ਇਹੀ ਚੀਜ਼ ਦਾ।